ਜੀ, ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਤਾਂ ਅੱਜ ਆਪਣੇ ਕੋਲੇ, ਜਿਵੇਂ ਅਕਸਰ ਆਪਾਂ ਦੱਸਦੇ ਹਾਂ ਵੀ ਪਿੰਡ ਦੇ ਬੱਚੇ ਆਪਣਾ ਮਾਣ ਵਧਾਉਣ ਲਈ ਆਪਣੇ ਕੋਲੇ ਆਉਂਦੇ ਨੇ। ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਅਸੀਂ ਹੱਸਦੇ ਖੇਡਦੇ ਰਹਿਣ। ਸਾਡੇ ਪਿੰਡ ਦਾ ਇੱਕ ਹੋਣਹਾਰ ਨੌਜਵਾਨ ਗੱਭਰੂ ਅੱਜ ਆਪਣੇ ਕੋਲੇ ਆਇਆ, ਵਾਹਿਗੁਰੂ ਇਹਦੀ ਚੜ੍ਹਦੀ ਕਲਾ ਰੱਖੇ। ਤਾਂ ਬੇਟਾ, ਕੀ ਨਾਮ ਹੈ ਆਪਣਾ?
ਸਹਿਜਪ੍ਰੀਤ ਸਿੰਘ।
ਸਹਿਜਪ੍ਰੀਤ ਸਿੰਘ, ਠੀਕ ਹੈ। ਤਾਂ ਬੇਟਾ, ਕੀ ਸੁਣਾਏਗਾ?
ਪਾਠ।
ਠੀਕ ਹੈ, ਤਾਂ ਵਾਹਿਗੁਰੂ ਇਹਦੀ ਐਂ ਚੜ੍ਹਦੀ ਕਲਾ ਰੱਖੇ। ਦੇਖੋ, ਪੰਜਾਬੀ ਨਾਲ ਜੁੜਿਆ ਹੋਇਆ। ਜਿੰਨੇ ਵੀ ਮੇਰੇ ਪੰਜਾਬੀ ਵੀਰ ਨੇ, ਤਾਂ ਇਸ ਬੱਚੇ ਦਾ ਮਾਣ ਵਧਾਇਓ। ਤਾਂ ਕਮੈਂਟਾਂ ਵਿੱਚ ਦੱਸਿਓ ਵੀ ਬੱਚੇ ਨੇ ਬਹੁਤ ਸੋਹਣਾ ਪਾਠ ਕੀਤਾ। ਤਾਂ ਬੇਟਾ, ਸੁਣਾ ਦੇਖੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ ਚੁੱਪੇ ਚੁੱਪ ਨ ਹੋਵਈ। ਏ ਲਾਈ ਲਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਣ। ਸੈਣ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਜੇ ਪੂਰੇ ਟੁੱਟੇ ਭਾਣ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਇ। ਹੁਕਮੀ ਹੋਵਣ ਆਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਆ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮ ਸਦਾ ਪਾਈਐ। ਹਉਮੈ ਅੰਦਰ ਸਭ ਕੋ ਬਾਹਰ ਹਉਮੈ ਨ ਕੋਈ। ਨਾਨਕ ਹੁਕਮੀ ਜੇ ਬੁਝੈ ਤਾ ਹਉਮੈ ਕਹੇ ਨ ਕੋਇ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਗਾਵੇ ਕੋ ਦਾਤ ਜਾਣੇ ਵਿਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀਆ ਲੇ ਫਤਿਹ। ਗਾਵੇ ਕੋ ਜਾਪੇ ਦਿਸੈ ਦੂਰ। ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਕਥੀ ਆਵੇ ਟੋਟ ਕਥੀ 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 ਕੋਟ ਕੋਟ ਕੋਟ। ਦੇਂਦਾ ਦੇ ਲੈਂਦੇ ਥਾਕ ਪਾਈਐ। ਜੁਗਾ ਜੁਗੰਤਰ ਖਾਈ ਖਾਈਐ। ਹੁਕਮੀ ਹੋਵਨ ਚਲਾਈਐ। ਰਹਾਉ। ਨਾਨਕ ਵਿਗਸੈ ਬੇਪਰਵਾਹੁ ਸਾਚਾ ਸਾਹਿਬ ਸਾਚੀ ਨਾਇ। ਭਾਖਿਆ ਰਹੋ ਅਪਾਰ। ਆਖੀਐ ਮੰਗੀਐ ਦੇਤਾ ਦੇ ਦਿਸੈ ਦਾਤ ਕਰੇ ਦਾਤਾਰ। ਫਿਰ ਕੀ ਆਗੇ ਰਾਖੀਐ ਚਿੱਤ ਸੁਣਿਐ ਧਰੇ ਪਿਆਰ। ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈਆਂ ਚਾਰ। ਕਰਮੀ ਆਵੇ ਕੱਪੜਾ ਨਦਰੀ ਮੁਖ ਉਘਾਰ। ਨਾਨਕ ਏਵ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਈ ਕੀਤਾ ਨ ਹੋਈ ਸੋ ਆਪੇ ਆਪ ਨਿਰੰਜਨ ਸੋਈ। ਜਿਨ ਸੇਵਿਆ ਤਨ ਸੁਖ ਪਾਇਆ ਮਾਣ। ਨਾਨਕ ਗਾਵੀ ਗੁਣੀ ਗੁਣਾਨ। ਗਾਵਣ ਸੁਣੀਐ ਮਨ ਰਖੀਐ ਭਾਉ ਦੁਖ ਭਰੇ ਸੁਖ ਘਰ ਲੈ ਜਾਏ। ਗੁਰਮੁਖੀ ਨਾਦਨ ਗੁਰਮੁਖੀ ਵੇਦਨ ਗੁਰਮੁਖ ਰਹਿਆ ਸਮਾਏ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰੂ ਪਰਬਤੀ ਮਾਏ। ਜੇ ਜਾਣਾ ਆਖਿਆ ਨਾਹੀ ਕਹਿਣਾ ਕਥਨਾ ਜਾਈ ਗੁਰਾਂ ਏਕ ਦੇ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਮਾ ਜੋ ਤਿਸ ਭਾਵੈ ਪਿੰਡ ਭਾਣੇ ਕੀ ਨਾਹੀ ਕਰੀ। ਜੇਤੀ ਸੇਠੀ ਉਪਾਏ ਵੇਖਾਂ ਵਿਣ ਕਰਮੇ ਕੀ ਮਿਲੇ ਲਾਈ। ਮੱਤ ਵਿੱਚ ਰਤਨ ਜਵਾਹਰ ਮਾਣਕੇ ਜੇ ਕੋ ਗੁਰੂ ਕੀ ਸਿੱਖੀ ਸੁਣੀ। ਗੁਰਾਂ ਏਕ ਦੇ ਬੁਝਾਈ। ਸਭਨਾ ਜੀਵਾਂ ਕਾ ਏਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਿਸਾਣੀ ਹੋਏ। ਨਾਮਾ ਹੱਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਈ। ਚੰਗਾ ਨਾਉ ਰਾਖੀਐ ਕੇ ਜਸ ਕੀਰਤ ਜਗ ਲੇ। ਜੇ ਤੁਸ ਨਦਰ ਨ ਆਵਣੀ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਾਲ ਦੋਸੀ ਦੋਸ ਧਾਰੇ। ਨਾਨਕ ਨਿਰਗੁਣ ਗੁਣ ਕਰੇ ਗੁਣ ਗੁਣ ਦੇ ਤੇਹਾ ਕੋਈ ਨਾ ਸੋਚੀ ਤਿਸ ਗੁਣ ਕੋਈ ਕਰੇ। ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ, ਸੁਣੀਐ ਦੀਪ ਲੋਕ ਪਤਾਲ, ਸੁਣੀਐ ਪਉ ਨ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੂਖ ਪਾਪ ਕਾ ਨਾਸ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੇਰੀ ਕਿਵੇਂ ਵੀਡੀਓ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤਾਂ ਲਓ ਜੀ ਸੰਗਤ ਜੀ, ਬੱਚੇ ਦਾ ਹੌਸਲਾ ਜ਼ਰੂਰ ਵਧਾਇਓ, ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਤਾਂ ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਾਂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ। ਤਾਂ ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ, ਧੰਨਵਾਦ।